ਦਾ ਕਾਨੂੰਨ ਵਿਵਸਥਾ ਕਿੱਥੇ ਖੜੀ ਹੈ, ਇਹ Punjab ਦੀ ਜਨਤਾ ਜਾਣਦੀ ਹੈ। ਕਿਹਨੂੰ ਮੂਰਖ ਬਣਾਉਣਾ ਚਾਹੁੰਦੀ ਹੈ? ਲੋਕ ਤਰਾਹੀ ਤਰਾਹੀ ਕਰ ਰਹੇ ਨੇ, ਉਹਨਾਂ ਨੂੰ ਇਨਸਾਫ ਨਹੀਂ ਮਿਲ ਰਿਹਾ। ਔਰ ਪੈਸੇ ਦੀ ਉਗਰਾਹੀ ਕਿਵੇਂ ਕਰਨੀ ਹੈ, Punjab ਨੂੰ ਲੁੱਟਣਾ ਕਿਵੇਂ ਹੈ, ਸਿਰਫ ਇਸ ਮੁੱਦੇ ਤੇ ਕੰਮ ਹੋ ਰਿਹਾ। ਕਿਉਂਕਿ ਉਹਨਾਂ ਨੂੰ ਪਤਾ ਹੈ ਗਲਤੀ ਨਾਲ ਲੋਕਾਂ ਨੇ 92 ਵਿਧਾਇਕ ਦੇ ਕੇ ਸਰਕਾਰ ਬਣਾਤੀ ਸੀ, ਦੁਬਾਰਾ ਬਣਾਉਣੀ ਨਹੀਂ, ਤੇ ਲੁੱਟ ਲਓ ਜਿੰਨਾ Punjab ਲੁੱਟ ਸਕਦੇ ਆ। ਬਾਹਰ ਦਾ ਬੋਰਡ ਤੇ ਲਾਤਾ ਆਯੁਸ਼ਮਾਨ ਆਰੋਗਿਆ ਕੇਂਦਰ, ਲੇਕਿਨ ਅੰਦਰ ਉਹੀ ਆਮ ਆਦਮੀ ਕਲੀਨਿਕ, ਭਗਵੰਤ ਮਾਨ ਦੀ ਫੋਟੋ, ਜਿਹੜੀ ਪਰਚੀ ਕੱਟਦੇ ਉਹ ਵੀ ਆਮ ਆਦਮੀ ਕਲੀਨਿਕ ਦੀ, ਸਾਰਾ ਕੁਝ ਉਹੀ ਕਰਦੇ ਪਏ ਨੇ। ਆਮ ਆਦਮੀ ਪਾਰਟੀ ਦੇ ਐਮਐਲਏ ਵੇਚਦੇ ਪਏ ਨੇ ਤੇ ਪੂਰੇ Punjab ਦੀਆਂ ਟਰੱਕ ਯੂਨੀਅਨਾਂ ਕਿੰਨੇ ਹਜ਼ਾਰਾਂ ਕਰੋੜ ਵਿੱਚ ਵਿਕੀਆਂ ਨੇ, ਇਹਦਾ ਜਵਾਬ ਭਗਵੰਤ ਮਾਨ ਦੇਵੇ।
Punjab ਸਰਕਾਰ ਨੂੰ 3 ਸਾਲ ਪੂਰੇ ਹੋ ਚੁੱਕੇ ਨੇ। ਹਾਲਾਂਕਿ Punjab ਸਰਕਾਰ ਕਹਿੰਦੇ ਹੋਏ ਜ਼ਰੂਰ ਨਜ਼ਰ ਆ ਰਹੀ ਕਿ ਅਸੀਂ ਕਰਪਸ਼ਨ ਤੇ ਵੀ ਕਿਤੇ ਨਾ ਕਿਤੇ ਹੱਥ ਜਿਹੜੇ ਨੇ ਉਹ ਟਾਈਟ ਕੀਤੇ ਹੋਏ ਨੇ, ਕਰਪਸ਼ਨ ਦੇ ਵਿਰੁੱਧ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ ਤੇ ਦੂਸਰੇ ਪਾਸੇ ਡਰੱਗਸ ਦੇ ਵਿਰੁੱਧ ਵੀ ਕਾਰਵਾਈ ਕੀਤੀ ਜਾ ਰਹੀ ਹੈ। ਤਾਂ ਸਾਡੇ ਨਾਲ ਅਮਿਤ ਸਰੀਨ ਜੀ ਮੌਜੂਦ ਨੇ, BJP ਦੇ ਆਗੂ ਨੇ। ਸਰ, ਸਰਕਾਰ ਕਹਿ ਰਹੀ ਹੈ ਕਿ ਅਸੀਂ ਕਰਪਸ਼ਨ ਰੋਕ ਦਿੱਤੀ, ਡਰੱਗ ਰੋਕ ਦਿੱਤੇ, ਕਾਨੂੰਨ ਵਿਵਸਥਾ ਠੀਕ ਕਰ ਦਿੱਤੀ, ਕਿੰਨਾ ਦੇਖਦੇ ਹੋ?
ਮੈਂ ਕਹਾਂਗਾ ਦਿਲ ਬਹਿਲਾਉਣ ਵਾਸਤੇ ਇਹ ਮਜ਼ਾਕ ਅੱਛਾ ਹੈ। ਕਿੰਨਾ ਕੁ ਹੋਰ ਮਜ਼ਾਕ ਕਰੋਗੇ Punjab ਦੀ ਜਨਤਾ ਦੇ ਨਾਲ? Punjab ਦੀ ਜਨਤਾ ਜਾਣਦੀ ਹੈ ਕਿ ਅੱਜ ਕਾਨੂੰਨ ਵਿਵਸਥਾ ਕੀ ਹੈ, ਅੱਜ ਭ੍ਰਸ਼ਟਾਚਾਰ ਕਿਸ ਸੀਮਾ ਤੇ ਪਹੁੰਚ ਗਿਆ, ਅੱਜ Punjab ਦਾ ਕਾਨੂੰਨ ਵਿਵਸਥਾ ਕਿੱਥੇ ਖੜੀ ਹੈ, ਇਹ Punjab ਦੀ ਜਨਤਾ ਜਾਣਦੀ ਹੈ। ਕਿਹਨੂੰ ਮੂਰਖ ਬਣਾਉਣਾ ਚਾਹੁੰਦੇ ਹੋ?
Punjab ਸਰਕਾਰ ਵੱਲੋਂ ਲਗਾਤਾਰ ਪ੍ਰੈਸ ਕਾਨਫਰੰਸ ਕੀਤੀਆਂ ਜਾਂਦੀਆਂ ਨੇ, ਆਪਣੀਆਂ ਪ੍ਰਾਪਤੀਆਂ ਗਿਣਾਈਆਂ ਜਾਂਦੀਆਂ ਨੇ। ਅੱਜ BJP ਵੱਲੋਂ ਤੁਸੀਂ ਖੁਦ ਪ੍ਰੈਸ ਕਾਨਫਰੰਸ ਕੀਤੀ ਹੈ, ਉਹਦੇ ਵਿੱਚ ਕਾਫੀ ਭੇਦ ਖੋਲ੍ਹੇ ਨੇ।
ਦੇਖੋ, ਇਹ 3 ਸਾਲ ਦਾ ਜੇ ਆਪਾਂ ਨਿਚੋੜ ਕੱਢੀਏ ਨਾ, ਆਮ ਆਦਮੀ ਪਾਰਟੀ ਭਗਵੰਤ ਮਾਨ ਸਰਕਾਰ ਦੇ 3 ਸਾਲ ਨਾ ਵਿਕਾਸ, ਨਾ ਇਨਸਾਫ ਔਰ ਲੁੱਟ ਗਿਆ ਮੇਰਾ Punjab. ਸਿਵਾਏ Punjab ਨੂੰ ਲੁੱਟਣ ਦੇ ਕੁਛ ਨਹੀਂ ਕੀਤਾ। ਵਿਕਾਸ ਦੇ ਨਾਂ ਤੇ ਇੱਕ ਇੱਟ ਨਹੀਂ ਲਾਈ। ਲੋਕ ਤਰਾਹੀ ਤਰਾਹੀ ਕਰ ਰਹੇ ਨੇ, ਉਹਨਾਂ ਨੂੰ ਇਨਸਾਫ ਨਹੀਂ ਮਿਲ ਰਿਹਾ। ਔਰ ਪੈਸੇ ਦੀ ਉਗਰਾਹੀ ਕਿਵੇਂ ਕਰਨੀ ਹੈ, Punjab ਨੂੰ ਲੁੱਟਣਾ ਕਿਵੇਂ ਹੈ, ਸਿਰਫ ਇਸ ਮੁੱਦੇ ਤੇ ਕੰਮ ਹੋ ਰਿਹਾ। ਕਿਉਂਕਿ ਉਹਨਾਂ ਨੂੰ ਪਤਾ ਹੈ ਗਲਤੀ ਨਾਲ ਲੋਕਾਂ ਨੇ 92 ਵਿਧਾਇਕ ਦੇ ਕੇ ਸਰਕਾਰ ਬਣਾਤੀ ਸੀ, ਦੁਬਾਰਾ ਬਣਾਉਣੀ ਨਹੀਂ, ਤੇ ਲੁੱਟ ਲਓ ਜਿੰਨਾ Punjab ਲੁੱਟ ਸਕਦੇ ਆਪਾਂ।
ਜੇਕਰ ਹੈਲਥ ਮਾਡਲ ਦੀ ਗੱਲ ਕਰੀਏ ਤਾਂ ਹੈਲਥ ਮਾਡਲ ਦੇ ਵਿੱਚ ਪਹਿਲਾਂ ਜਦੋਂ ਸਰਕਾਰ ਸੱਤਾ ਦੇ ਵਿੱਚ ਆਉਂਦੀ ਹੈ ਤਾਂ ਆਮ ਆਦਮੀ ਪਾਰਟੀ ਕਲੀਨਿਕ ਖੋਲ੍ਹੇ ਜਾਂਦੇ ਨੇ। ਫਿਲਹਾਲ ਉਹਨਾਂ ਦਾ ਨਾਮ ਹੁਣ ਚੇਂਜ ਕਰ ਦਿੱਤਾ ਗਿਆ, ਉਸ ਨੂੰ ਕਿਵੇਂ ਦੇਖਦੇ ਹੋ?
ਦੇਖੋ, ਗੱਲ ਇਹ ਹੈ ਕਿ ਆਮ ਆਦਮੀ ਪਾਰਟੀ ਨੇ ਵਾਅਦਾ ਕੀਤਾ ਸੀਗਾ ਕਿ ਅਸੀਂ 6000 ਆਮ ਆਦਮੀ ਕਲੀਨਿਕ ਖੋਲਾਂਗੇ। ਉਹਨਾਂ ਚੋਂ ਹੁਣ ਤੱਕ 881 ਖੋਲ੍ਹੇ ਸਨ। 628 ਐਸੇ ਕਲੀਨਿਕ ਸੀ ਜਿਹਦੇ ਕੇਂਦਰ ਕੋਲੋਂ ਪੈਸਾ ਆਇਆ ਸੀਗਾ ਪ੍ਰਾਇਮਰੀ ਹੈਲਥ ਸੈਂਟਰਸ ਨੂੰ ਅਪਗ੍ਰੇਡ ਕਰਨ ਵਾਸਤੇ। ਇਹਨੇ ਉਸ ਪੈਸੇ ਦੀ ਦੁਰਵਰਤੋਂ ਕਰਦੇ ਹੋਏ ਉਹਨੂੰ ਆਮ ਆਦਮੀ ਕਲੀਨਿਕ, ਪੁਰਾਣੇ ਕਲੀਨਿਕ ਸੀਗੇ, ਪੁਰਾਣੀਆਂ ਡਿਸਪੈਂਸਰੀਆਂ ਸੀਗੀਆਂ, ਉੱਥੇ ਆਮ ਆਦਮੀ ਪਾਰਟੀ ਦਾ ਬੋਰਡ ਚਿਪਕਾ ਦਿੱਤਾ।
ਤੇ ਸੁਭਾਵਿਕ ਹੈ ਕਿ ਜਿਹੜਾ ਐਗਰੀਮੈਂਟ ਹੋਇਆ ਹੋਇਆ ਸੀਗਾ, ਕੇਂਦਰ ਸਰਕਾਰ ਨੇ ਪੁੱਛਣਾ, ਬਈ ਪੈਸੇ ਭੇਜਿਆ ਕਿੱਥੇ ਲਾਇਆ? ਤੇ ਉਸ ਕਰਕੇ ਉਹਨਾਂ ਚੋਂ 881 ਚੋਂ 628 ਤੇ ਜਿਹੜੇ ਹੈਗੇ ਨੇ ਕੇਂਦਰ ਸਰਕਾਰ ਦੇ ਪੈਸੇ ਨਾਲ ਬਣੇ ਸੀ, ਉਹ ਤੇ ਆਯੁਸ਼ਮਾਨ ਆਰੋਗਿਆ ਕੇਂਦਰ ਬਣਾਉਣੇ ਪੈ ਗਏ। ਲੇਕਿਨ ਉਹਦੇ 'ਚ ਵੀ ਹੇਰਾਫੇਰੀ ਕਰਦੇ ਪਏ ਨੇ। ਬਾਹਰ ਦਾ ਬੋਰਡ ਤੇ ਲਾਤਾ ਆਯੁਸ਼ਮਾਨ ਆਰੋਗਿਆ ਕੇਂਦਰ, ਲੇਕਿਨ ਅੰਦਰ ਉਹੀ ਆਮ ਆਦਮੀ ਕਲੀਨਿਕ, ਭਗਵੰਤ ਮਾਨ ਦੀ ਫੋਟੋ, ਜਿਹੜੀ ਪਰਚੀ ਕੱਟਦੇ ਉਹ ਵੀ ਆਮ ਆਦਮੀ ਕਲੀਨਿਕ ਦੀ, ਸਾਰਾ ਕੁਝ ਉਹੀ ਕਰਦੇ ਪਏ ਨੇ। ਪੈਸਾ ਕੇਂਦਰ ਦਾ, ਵਾਹ ਵਾਹੀ ਆਪਣੀ।
ਤਾਂ BJP ਵੱਲੋਂ ਐਕਸ਼ਨ ਕਿਉਂ ਨਹੀਂ ਲਿੱਤਾ ਜਾ ਰਿਹਾ?
ਮੈਂ ਹੀ ਕਹਿ ਰਿਹਾ, ਜੋ ਐਕਸ਼ਨ ਤੇ ਲਿੱਤਾ ਗਿਆ ਸੀਗਾ, BJP ਵੱਲੋਂ ਐਕਸ਼ਨ ਲਿੱਤਾ ਗਿਆ ਸੀ, ਨੈਸ਼ਨਲ ਹੈਲਥ ਮਿਸ਼ਨ ਦਾ ਪੈਸਾ ਰੁਕ ਗਿਆ ਸੀ। ਜਿਹੜੇ ਪੈਸੇ ਵਾਸਤੇ ਅਸੀਂ ਲੋਕਾਂ ਦੇ ਇਲਾਜ ਵਾਸਤੇ ਤੁਹਾਨੂੰ ਪੈਸਾ ਭੇਜ ਰਹੇ ਹਾਂ, ਟੀਬੀ ਸੈਂਟਰ ਬਣਾਉਣ ਵਾਸਤੇ ਭੇਜ ਰਹੇ ਹਾਂ, ਡਾਇਗਨੋਸਟਿਕ ਸੈਂਟਰ ਬਣਾਉਣ ਵਾਸਤੇ ਭੇਜ ਰਹੇ ਹਾਂ, ਤੁਹਾਨੂੰ ਮਸ਼ੀਨਾਂ ਲੈਣ ਵਾਸਤੇ ਪੈਸਾ ਭੇਜ ਰਹੇ ਹਾਂ, ਤੁਸੀਂ ਪੈਸਾ ਲਗਾਉਂਦੇ ਹੀ ਨਹੀਂ ਪਏ। ਹੁਣ ਇਹ ਜਾ ਕੇ ਮਾਫੀ ਮੰਗ ਕੇ ਆਏ ਸੀਗੇ ਕਿ ਸਾਡੇ ਕੋਲ ਗਲਤੀ ਹੋ ਗਈ ਜੀ, ਲੇਕਿਨ ਫਿਰ ਧੋਖਾ, ਕਿਉਂਕਿ ਇਹਨਾਂ ਜਨਮ ਹੀ ਧੋਖਾ ਦੇਣ ਵਾਸਤੇ ਹੋਇਆ, ਚਾਹੇ Punjab ਦੀ ਜਨਤਾ ਨੂੰ ਦੇਣ, ਚਾਹੇ Punjab ਦੇਸ਼ ਦੀ ਜਨਤਾ ਨੂੰ ਦੇਣ। ਧੋਖੇ ਦੀ ਰਾਜਨੀਤੀ ਦੇ ਇਲਾਵਾ ਇਹਨਾਂ ਕੋਲ ਪੱਲੇ ਹੈ ਹੀ ਕੁਝ ਨਹੀਂਗਾ।
ਜੇਕਰ ਕਰਪਸ਼ਨ ਦੀ ਗੱਲ ਕੀਤੀ ਜਾਵੇ, ਕਿੰਨੀ ਕੁ ਕਰਪਸ਼ਨ ਰੁਕੀ? ਕਿਉਂਕਿ ਲਗਾਤਾਰ ਕਹਿ ਰਹੇ ਨੇ ਕਿ ਭ੍ਰਿਸ਼ਟਾਚਾਰ ਦੇ ਖਿਲਾਫ ਅਸੀਂ ਕਾਰਵਾਈ ਕਰ ਰਹੇ ਹਾਂ, ਗ੍ਰਿਫਤਾਰੀਆਂ ਵੀ ਹੋ ਰਹੀਆਂ ਤੇ ਨੌਕਰੀ ਤੋਂ ਵੀ ਬਰਖਾਸਤ ਕੀਤਾ ਜਾ ਰਿਹਾ।
ਮੈਨੂੰ ਇਹ ਦੱਸ ਦਿਓ, ਵਿਜੇ ਸਿੰਗਲਾ ਤੇ ਭ੍ਰਸ਼ਟਾਚਾਰ ਦਾ ਇਲਜ਼ਾਮ ਕਿਹਨੇ ਲਗਾਇਆ ਸੀ? ਭਗਵੰਤ ਮਾਨ ਨੇ ਲਗਾਇਆ ਸੀ ਨਾ। ਤੇ ਉਹ ਤੇ ਹੁਣ ਭਗਵੰਤ ਮਾਨ ਦੇ ਸੱਜੇ ਔਰ ਖੱਬੇ ਬੈਠਦਾ, ਉਹਨੂੰ ਪਾਰਟੀ ਚੋਂ ਨਹੀਂ ਕੱਢਿਆ। ਉਹ ਅਰਵਿੰਦ ਕੇਜਰੀਵਾਲ ਦੇ ਸੱਜੇ ਖੱਬੇ ਬੈਠਦਾ। ਫਿਰ ਫੌਜਾ ਸਿੰਘ ਸਰਾਰੀ ਮੰਤਰੀ ਮੰਡਲ ਚੋਂ ਕੱਢਤਾ, ਕਿਹੜਾ ਪਰਚਾ ਦਰਜ ਕੀਤਾ ਉਹਦੇ ਭ੍ਰਸ਼ਟਾਚਾਰ ਦਾ? ਅਮਿਤ ਰਤਨ ਸ਼ਰੇਆਮ ਫੜਿਆ ਗਿਆ, ਕੀ ਕੀਤਾ ਉਹਦਾ? ਤੁਸੀਂ ਹੋਰ ਛੱਡੋ, ਆ ਸੰਗਰੂਰ ਦਾ ਨਰਿੰਦਰ ਕੌਰ ਦਾ ਐਲੀਗੇਸ਼ਨ ਅਸੀਂ ਨਹੀਂ ਲਗਾ ਰਹੇ। ਇਹ ਤੇ ਜਿਹੜਾ ਹੈਗਾ ਵਾ ਦੋਸ਼ ਲਾ ਰਹੇ ਨੇ 35 ਲੱਖ ਦਾ ਆਮ ਆਦਮੀ ਪਾਰਟੀ ਦੇ ਸੀਨੀਅਰ ਨੇਤਾ ਕਿ ਮੇਰੇ ਨਾਲ ਐਮਐਲਏ ਦਾ 35 ਲੱਖ ਦੇ ਵਿੱਚ ਯੂਨੀਅਨ ਦੀ ਪ੍ਰਧਾਨਗੀ ਦਾ, ਟਰੱਕ ਯੂਨੀਅਨ ਦੀ ਪ੍ਰਧਾਨਗੀ ਦਾ ਸੌਦਾ ਹੋਇਆ ਸੀ, ਦੂਜੇ ਨੇ 50 ਦੇ ਦਿੱਤਾ, ਮੈਨੂੰ ਵਾਪਸ ਕਰ ਦਿੱਤੇ 35। ਅਸੀਂ ਤਾਂ ਨਹੀਂ ਲਾਇਆ ਐਲੀਗੇਸ਼ਨ, ਆਮ ਆਦਮੀ ਪਾਰਟੀ ਦੇ ਸੀਨੀਅਰ ਨੇਤਾ ਨੇ ਲਾਇਆ। ਤੇ ਮੈਨੂੰ ਇੱਕ ਚੀਜ਼ ਦਾ ਜਵਾਬ ਦਿਓ, ਜੇ ਇੱਕ ਸ਼ਹਿਰ ਦੀ ਟਰੱਕ ਯੂਨੀਅਨ 50 ਲੱਖ 'ਚ ਵਿਕਦੀ ਹੈ, ਆਮ ਆਦਮੀ ਪਾਰਟੀ ਦੇ ਐਮਐਲਏ ਵੇਚਦੇ ਪਏ ਨੇ, ਤੇ ਪੂਰੇ Punjab ਦੀਆਂ ਟਰੱਕ ਯੂਨੀਅਨਾਂ ਕਿੰਨੇ ਹਜ਼ਾਰਾਂ ਕਰੋੜ ਵਿੱਚ ਵਿਕੀਆਂ ਨੇ? ਇਹਦਾ ਜਵਾਬ ਭਗਵੰਤ ਮਾਨ ਦੇਵੇ।
ਜੇਕਰ ਅਰਵਿੰਦ ਕੇਜਰੀਵਾਲ ਦੀ ਗੱਲ ਕਰੀਏ, ਅਰਵਿੰਦ ਕੇਜਰੀਵਾਲ ਵੀ ਦੌਰੇ ਦੇ ਉੱਤੇ ਅੱਜ Punjab ਦੇ ਵਿੱਚ ਆਏ ਹੋਏ ਨੇ ਤੇ BJP ਦੇ ਸੀਨੀਅਰ ਆਗੂ ਨਾਲ ਵੀ ਮਿਲਿਆ ਜਾ ਰਿਹਾ।
ਮੈਂ ਪਹਿਲਾਂ ਭਗਵੰਤ ਮਾਨ ਜੀ ਨੂੰ ਪੁੱਛਣਾ ਚਾਹਾਂਗਾ, ਤੁਸੀਂ Punjab, ਪੰਜਾਬੀ ਔਰ ਪੰਜਾਬੀਅਤ ਨੂੰ ਤੇ ਅਰਵਿੰਦ ਕੇਜਰੀਵਾਲ ਕੋਲ ਗਿਰਵੀ ਰੱਖ ਆਏ ਸੀ।
ਹੁਣ Punjab ਨੂੰ ਹੋਰ ਕਿੰਨਾ ਕੁ ਸ਼ਰਮਿੰਦਾ ਕਰੋਗੇ? ਦਿੱਲੀ ਦੀ ਜਨਤਾ ਨੇ ਜਿਸ ਵਿਅਕਤੀ ਨੂੰ ਰਿਜੈਕਟ ਕਰਕੇ ਰੱਖ ਦਿੱਤਾ ਔਰ ਉਹਨਾਂ ਦੇ ਮੁਤਾਬਕ ਅਰਵਿੰਦ ਕੇਜਰੀਵਾਲ ਦੇ ਦੁਆਰਾ ਮੰਗੇ ਰੈਫਰੈਂਡਮ ਦੇ ਉੱਤੇ ਦਿੱਲੀ ਦੀ ਜਨਤਾ ਨੇ ਮੋਹਰ ਲਾ ਦਿੱਤੀ ਕਿ ਅਰਵਿੰਦ ਕੇਜਰੀਵਾਲ ਭ੍ਰਸ਼ਟਾਚਾਰੀ ਹੈ, ਆਮ ਆਦਮੀ ਪਾਰਟੀ ਭ੍ਰਸ਼ਟਾਚਾਰੀ ਹੈ। ਔਰ ਮੁੱਖ ਮੰਤਰੀ ਛੱਡੋ, ਐਮਐਲਏ ਛੱਡੋ, ਨਾ ਮੰਤਰੀ ਛੱਡਿਆ ਨਾ ਸੰਤਰੀ ਛੱਡਿਆ, ਦੁੱਧ ਚੋਂ ਮੱਖੀ ਵਾਂਗਰ ਕੱਢ ਕੇ ਅਰਵਿੰਦ ਕੇਜਰੀਵਾਲ ਨੂੰ ਬਾਹਰ ਕੱਢਤਾ ਦਿੱਲੀ ਦੀ ਜਨਤਾ ਨੇ। ਔਰ Punjab ਚ ਆ ਕੇ ਉਹਨੇ ਕੀ ਕਿਹਾ ਸੀਗਾ ਕਿ ਮੈਂ ਜਿਹੜੇ ਵਾਅਦੇ ਕਰ ਰਿਹਾ ਵਾਂ, ਚਾਹੇ ਭੈਣਾਂ ਦਾ 1000 ਰੁਪਏ ਮਹੀਨੇ ਦਾ ਹੋਵੇ, ਚਾਹੇ ਕਿਸਾਨਾਂ ਤੋਂ ਐਮਐਸਪੀ ਤੇ ਫਸਲ ਖਰੀਦਣ ਦਾ ਵਾਅਦਾ ਹੋਵੇ, ਚਾਹੇ ਸੈਂਡ ਮਾਫੀਆ ਖਤਮ ਕਰਨ ਦੀ ਗੱਲ ਹੋਵੇ, ਚਾਹੇ ਡਰੱਗ ਮਾਫੀਆ ਖਤਮ ਕਰਨ ਦੀ ਗੱਲ ਹੋਵੇ, ਚਾਹੇ ਸਿਹਤ ਸੁਵਿਧਾਵਾਂ ਨੂੰ ਅੱਛਾ ਬਣਾਉਣ ਦੀ ਗੱਲ ਹੋਵੇ, ਚਾਹੇ ਸਕੂਲਾਂ ਦੇ ਪੱਧਰ ਨੂੰ ਉੱਪਰ ਚੱਕਣ ਦੀ ਗੱਲ ਹੋਵੇ, ਕਿ ਮੇਰੇ ਕੋਲ ਪਲੈਨਡ ਤਰੀਕੇ ਨਾਲ ਮੈਂ ਸਾਰਾ ਪਤਾ ਕਰ ਲਿਆ, ਇੱਥੇ ਸਿੱਧਾ 54,000 ਕਰੋੜ ਰੁਪਈਆ ਜਿਹੜਾ ਹੈਗਾ ਵਾ, 20,000 ਕਰੋੜ ਰੁਪਈਆ ਲੈਂਡ ਮਾਈਨਿੰਗ ਦਾ ਤੇ 34,000 ਕਰੋੜ ਰੁਪਈਆ ਭ੍ਰਸ਼ਟਾਚਾਰ ਦਾ, 54,000 ਕਰੋੜ ਰੁਪਈਆ ਹਰ ਸਾਲ ਦਾ ਮੈਂ ਸਰਕਾਰ ਦੇ ਖਜ਼ਾਨੇ ਚ ਆਊਗਾ। 3 ਸਾਲ ਹੋ ਗਏ, ਕਿੰਨਾ ਬਣ ਗਿਆ? 1,62,000 ਕਰੋੜ ਹੋ ਗਿਆ। ਉਹ 1,62,000 ਕਰੋੜ ਕਿਹਦੇ ਕੋਲ ਗਿਆ? Punjab ਦੀ ਜਨਤਾ ਪੁੱਛਦੀ ਹੈ ਬਈ, ਅਰਵਿੰਦ ਕੇਜਰੀਵਾਲ ਜੀ Punjab ਚ ਆਇਓ, ਦੱਸੋ Punjab ਦੀ ਜਨਤਾ ਨੂੰ ਕਿ 20,000 ਕਰੋੜ, 34,000 ਕਰੋੜ, 54,000 ਕਰੋੜ ਰੁਪਏ ਹਰ ਸਾਲ ਦਾ ਕਿਹਦੇ ਕੋਲ ਜਾ ਰਿਹਾ? ਤੁਸੀਂ ਲੈ ਕੇ ਜਾ ਰਹੇ ਹੋ, ਭਗਵੰਤ ਮਾਨ ਲੈ ਕੇ ਜਾ ਰਿਹਾ ਹੈ, ਆਮ ਆਦਮੀ ਪਾਰਟੀ ਲੈ ਕੇ ਜਾ ਰਹੀ ਹੈ, ਕਿ ਤੁਹਾਡੇ ਮੰਤਰੀ ਸੰਤਰੀ ਲੈ ਕੇ ਜਾ ਰਹੇ ਨੇ? ਅੱਜ ਆਇਓ Punjab ਦੇ ਵਿੱਚ ਤੇ ਇਹ ਦੱਸੋ ਉਹ 54,000 ਕਰੋੜ ਰੁਪਈਆ ਸਾਲ ਦਾ ਕਿੱਥੇ ਹੈ? ਖਜ਼ਾਨੇ 'ਚ ਆਇਆ ਨਹੀਂ, ਉਲਟਾ 1,25,000 ਕਰੋੜ ਦਾ ਕਰਜ਼ਾ Punjab ਨੇ ਲੈ ਲਿਆ। ਤੇ ਕਮ ਸੇ ਕਮ ਹੁਣ ਆਇਓ, ਮੰਨਿਆ ਤੁਸੀਂ ਸਭ ਤੋਂ ਦੇਸ਼ ਦੇ ਭ੍ਰਸ਼ਟ ਵਿਅਕਤੀ ਹੋ, ਰਾਜਨੇਤਾ ਹੋ, ਮੰਨਿਆ ਤੁਹਾਡੀ ਪਾਰਟੀ ਸਭ ਤੋਂ ਭ੍ਰਸ਼ਟ ਪਾਰਟੀ, ਲੇਕਿਨ ਪੰਜਾਬੀਆਂ ਨੂੰ ਇਹ ਤੇ ਦੱਸ ਦਿਓ ਕਿ 54,000 ਕਰੋੜ ਰੁਪਈਆ ਕਿੱਥੇ ਹੈ ਸਾਲ ਦਾ, ਉਹ ਕਿਹਦੀ ਜੇਬ 'ਚ ਜਾ ਰਿਹਾ ਹੈ? ਤੇ ਜਾਂ ਹੱਥ ਖੜੇ ਕਰਕੇ ਅੱਜ ਪੰਜਾਬੀਆਂ ਨੂੰ ਕਹਿ ਦਿਓ ਕਿ ਮੈਂ ਝੂਠਾ ਸੀ, ਝੂਠਾ ਹਾਂ, ਮੈਂ ਝੂਠ ਦੀ ਰਾਜਨੀਤੀ ਕਰਦਾ, ਝੂਠ ਦੀ ਬੋਲਦਾ ਵਾਂ, ਮੈਂ ਝੂਠ ਔਰ ਫਰੇਬ ਦੀ ਰਾਜਨੀਤੀ ਕਰਦਾ, ਮੈਂ ਧੋਖੇ ਦੀ ਰਾਜਨੀਤੀ ਕਰਦਾ, ਹੇ ਪੰਜਾਬੀਓ ਮੈਨੂੰ ਮਾਫ ਕਰ ਦਿਓ।
ਲਾਸਟ ਇਹ ਦੱਸ ਦਿਓ ਕਿ ਅੰਮ੍ਰਿਤਪਾਲ ਸਿੰਘ, ਉਹਨਾਂ ਦੇ ਸਾਥੀ ਜਿਹੜੇ ਡਿਬਰੂਗੜ੍ਹ ਦੇ ਵਿੱਚ ਬੰਦ ਨੇ, ਉਹਨਾਂ ਤੇ ਐਨਐਸਏ ਜਿਹੜੀ ਹੈ ਹਟਾਉਣ ਜਿਹੜੀ ਗੱਲ ਹੈ ਉਹ ਸਾਬਿਤ ਹੋ ਚੁੱਕੀ ਹੈ, ਐਨਐਸਏ ਹਟਾਈ ਜਾ ਰਹੀ ਹੈ।
ਦੇਖੋ, ਕਾਨੂੰਨ ਵਿਵਸਥਾ Punjab ਸਰਕਾਰ ਦੀ ਜ਼ਿੰਮੇਵਾਰੀ ਹੈ, Punjab 'ਚ ਅਮਨ ਸ਼ਾਂਤੀ ਰਵੇ, ਕਿਉਂ ਅਸੀਂ 80 ਅੱਧਾ ਦਹਾਕਾ ਅੱਤਵਾਦ ਦਾ ਸਾਰਿਆਂ ਨੇ ਹੰਢਾਇਆ ਔਰ Punjab ਦੀ ਬਰਬਾਦੀ ਕਿਸ ਤਰੀਕੇ ਨਾਲ ਹੋਈ ਅਸੀਂ ਸਾਰੇ ਚੰਗੀ ਤਰ੍ਹਾਂ ਜਾਣਦੇ ਹਾਂ। ਔਰ ਅੱਜ ਫੇਰ Punjab ਉਸੇ ਦੌਰ 'ਚ ਜਾ ਰਿਹਾ ਹੈ ਜਿਵੇਂ 80 ਦਸ਼ਕ ਦੇ ਵਿੱਚ ਥਾਣਿਆਂ ਦੀ ਦੀਵਾਰਾਂ 20-20 ਫੁੱਟ ਉੱਚੀਆਂ ਕਰ ਦਿੱਤੀਆਂ ਗਈਆਂ ਸੀ ਔਰ ਬੁਲਟ ਪ੍ਰੂਫ ਪਿਕਟਸ ਲਗਾ ਦਿੱਤੇ ਗਏ ਸੀਗੇ। ਅੱਜ ਫੇਰ ਇੱਕ ਵਾਰੀ ਇਹ ਦੌਰ ਆ ਰਿਹਾ ਕਿ Punjab ਦੇ ਥਾਣਿਆਂ ਦੀਆਂ ਦੀਵਾਰਾਂ 20-20 ਫੁੱਟ ਉੱਚੀਆਂ ਕੀਤੀਆਂ ਜਾ ਰਹੀਆਂ ਨੇ, ਬੁਲਟ ਪ੍ਰੂਫ ਪਿਕਟਸ ਐਸਟੈਬਲਿਸ਼ ਕੀਤੇ ਜਾ ਰਹੇ ਨੇ ਔਰ ਪਿਛਲੇ 3 ਮਹੀਨਿਆਂ ਵਿੱਚ 13 ਬਲਾਸਟ ਹੋ ਚੁੱਕੇ ਨੇ ਔਰ ਜ਼ਿਆਦਾਤਰ ਜਿਹੜੇ ਬਲਾਸਟ ਨੇ ਉਹ ਪੁਲਿਸ ਥਾਣੇ ਦੇ ਉੱਤੇ ਹੋਏ ਨੇ। ਇਹ ਕੀ ਦਰਸਾਉਂਦਾ ਹੈ?
ਸੋ ਝੂਠ ਔਰ ਫਰੇਬ ਦੀ ਰਾਜਨੀਤੀ ਤੋਂ ਬਾਹਰ ਆ ਕੇ, ਧੋਖੇ ਦੀ ਰਾਜਨੀਤੀ ਤੋਂ ਬਾਹਰ ਆ ਕੇ ਪੰਜਾਬੀਆਂ ਦੀ ਬਾਂਹ ਫੜੋ। ਕਾਨੂੰਨ ਵਿਵਸਥਾ ਤੁਹਾਡੀ ਜ਼ਿੰਮੇਵਾਰੀ ਹੈ, ਉਸ ਨੂੰ ਠੀਕ ਤਰੀਕੇ ਨਾਲ ਕਾਇਮ ਰੱਖਣਾ। ਕਿਸੇ ਨੇ ਤੁਹਾਨੂੰ ਰੋਕਿਆ ਨਹੀਂ ਹੋਇਆ ਔਰ ਆਪਣੀ ਫੇਲੀਅਰ ਲਈ ਦੂਸਰਿਆਂ ਨੂੰ ਦੋਸ਼ ਦੇਣਾ ਬੰਦ ਕਰੋ। ਸਰਕਾਰ ਹੋ ਤੁਸੀਂ Punjab ਦੇ ਵਿੱਚ, ਤੁਹਾਡੀ ਜ਼ਿੰਮੇਵਾਰੀ ਬਣਦੀ ਹੈ, ਤੁਸੀਂ ਉਹ ਤੇ ਐਕਟ ਅਪਨ ਕਰੋ ਔਰ Punjab ਨੂੰ ਬਚਾ ਲਓ। ਔਰ ਪੰਜਾਬੀਆਂ ਵੱਲੋਂ ਅਪੀਲ ਕਰਦਾ, ਉਹ ਹੱਥ ਜੋੜੇ ਭਗਵੰਤ ਮਾਨ ਜੀ, ਅਰਵਿੰਦ ਕੇਜਰੀਵਾਲ ਜੀ, ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ, Punjab ਨੂੰ ਆਪਣੇ ਭ੍ਰਸ਼ਟਾਚਾਰ ਦੀ ਯੋਗਸ਼ਾਲਾ ਨਾ ਬਣਾਓ, Punjab ਨੂੰ ਬਰਬਾਦ ਨਾ ਕਰੋ, Punjab ਨੂੰ ਤਬਾਹੀ ਵੱਲ ਨਾ ਲੈ ਕੇ ਜਾਓ। ਅੱਜ ਹਰ ਪੰਜਾਬੀ ਇਸ 3 ਸਾਲ ਨੂੰ ਜਿਹੜਾ ਮੈਂ ਜਿਵੇਂ ਕਿਹਾ, Punjab ਦੇ ਕਾਲੇ ਅੱਖਰਾਂ 'ਚ ਤੁਹਾਡਾ 3 ਸਾਲ ਦਾ ਇਤਿਹਾਸ ਲਿਖਿਆ ਜਾਣਾ ਹੈ। Punjab ਦੀ ਕਾਨੂੰਨ ਵਿਵਸਥਾ ਵਿਗੜ ਗਈ, ਚਰਮਰਾ ਕੇ ਰਹਿ ਗਈ, Punjab ਬਰਬਾਦੀ ਵੱਲ ਜਾ ਰਿਹਾ, Punjab ਦੇ ਨੌਜਵਾਨ ਦਿਸ਼ਾਹੀਨ ਹੋ ਗਏ ਨੇ, ਉਹਨਾਂ ਨੂੰ ਦਿਖਦਾ ਕੁਛ ਨਹੀਂ ਸੀ ਕੀ ਕਰਨਾ। ਸੋ ਇਸ ਕਰਕੇ Punjab ਦੀ ਅਮਨ ਸ਼ਾਂਤੀ ਕਾਇਮ ਰੱਖਣਾ ਵੇਲੇ ਦੀ ਸਰਕਾਰ ਦਾ ਵੇਲਾ ਹੈ। ਮੈਂ ਉਮੀਦ ਕਰਦਾ ਕਿ ਇਹ ਆਪਣੀ ਜ਼ਿੰਮੇਵਾਰੀ ਨੂੰ ਸਮਝਣਗੇ ਔਰ ਅਰਵਿੰਦ ਕੇਜਰੀਵਾਲ ਦੀ ਚਾਕਰੀ ਛੱਡ ਕੇ ਇਸ Punjab ਸਰਕਾਰ ਚਲਾਉਣ ਦਾ ਕੰਮ ਕਰਨਗੇ।
ਤੇ ਇਹ ਸੀ BJP ਆਗੂ ਅਰਵਿੰਦ ਸਰੀਨ ਜੀ, ਜਿਨ੍ਹਾਂ ਵੱਲੋਂ Punjab ਦੇ ਹਾਲਾਤਾਂ ਦੇ ਉੱਤੇ ਪੂਰਨ ਤੌਰ ਤੇ ਚਾਨਣਾ ਜਿਹੜਾ ਉਹ ਪਾਇਆ ਗਿਆ। ਹਾਲਾਂਕਿ Punjab ਦੇ ਵਿੱਚ ਅਗਰ ਕਰਪਸ਼ਨ ਦੀ ਗੱਲ ਕਰੀਏ ਤਾਂ ਉਹ ਵੀ ਕਿਤੇ ਨਾ ਕਿਤੇ ਪੂਰਨ ਤੌਰ ਤੇ ਚੱਲਦੀ ਹੋਈ ਨਜ਼ਰ ਆ ਰਹੀ ਹੈ। ਚੰਡੀਗੜ੍ਹ ਤੋਂ ਵੀਡੀਓ ਜਰਨਲਿਸਟ ਸਰਬਜੀਤ ਸਿੰਘ ਦੇ ਨਾਲ ਸੰਦੀਪ ਸਿੰਘ, Ajit WebTV.
Punjab ਦੀ ਜਨਤਾ ਜਾਣਦੀ ਹੈ ਕਿ ਅੱਜ ਕਾਨੂੰਨ ਵਿਵਸਥਾ ਕੀ ਹੈ, ਅੱਜ ਭ੍ਰਸ਼ਟਾਚਾਰ ਕਿਸ ਸੀਮਾ ਤੇ ਪਹੁੰਚ ਗਿਆ, ਅੱਜ Punjab ਦਾ ਕਾਨੂੰਨ ਵਿਵਸਥਾ ਕਿੱਥੇ ਖੜੀ ਹੈ, ਇਹ Punjab ਦੀ ਜਨਤਾ ਜਾਣਦੀ ਹੈ। ਕਿਹਨੂੰ ਮੂਰਖ ਬਣਾਉਣਾ ਚਾਹੁੰਦੀ ਹੈ? ਲੋਕ ਤਰਾਹੀ ਤਰਾਹੀ ਕਰ ਰਹੇ ਨੇ, ਉਹਨਾਂ ਨੂੰ ਇਨਸਾਫ ਨਹੀਂ ਮਿਲ ਰਿਹਾ ਔਰ ਪੈਸੇ ਦੀ ਉਗਰਾਹੀ ਕਿਵੇਂ ਕਰਨੀ ਹੈ, Punjab ਨੂੰ ਲੁੱਟਣਾ ਕਿਵੇਂ ਹੈ, ਸਿਰਫ ਇਸ ਮੁੱਦੇ ਤੇ ਕੰਮ ਹੋ ਰਿਹਾ। ਕਿਉਂਕਿ ਉਹਨਾਂ ਨੂੰ ਪਤਾ ਹੈ ਗਲਤੀ ਨਾਲ ਲੋਕਾਂ ਨੇ 92 ਵਿਧਾਇਕ ਦੇ ਕੇ ਸਰਕਾਰ ਬਣਾਤੀ ਸੀ, ਦੁਬਾਰਾ ਬਣਾਉਣੀ ਨਹੀਂ, ਤੇ ਲੁੱਟ ਲਓ ਜਿੰਨਾ Punjab ਲੁੱਟ ਸਕਦੇ ਆ। ਬਾਹਰ ਦਾ ਬੋਰਡ ਤੇ ਲਾਤਾ ਆਯੁਸ਼ਮਾਨ ਆਰੋਗਯ ਕੇਂਦਰ, ਲੇਕਿਨ ਅੰਦਰ ਉਹੀ ਆਮ ਆਦਮੀ ਕਲੀਨਿਕ, ਭਗਵੰਤ ਮਾਨ ਦੀ ਫੋਟੋ, ਜਿਹੜੀ ਪਰਚੀ ਕੱਟਦੇ ਉਹ ਵੀ ਆਮ ਆਦਮੀ ਕਲੀਨਿਕ ਦੀ, ਸਾਰਾ ਕੁਝ ਉਹੀ ਕਰਦੇ ਪਏ ਨੇ। ਆਮ ਆਦਮੀ ਪਾਰਟੀ ਦੇ ਐਮਐਲਏ ਵੇਚਦੇ ਪਏ ਨੇ ਤੇ ਪੂਰੇ Punjab ਦੀਆਂ ਟਰੱਕ ਯੂਨੀਅਨਾਂ ਕਿੰਨੇ ਹਜ਼ਾਰਾਂ ਕਰੋੜ ਵਿੱਚ ਵਿਕੀਆਂ ਨੇ, ਇਹਦਾ ਜਵਾਬ ਭਗਵੰਤ ਮਾਨ ਦੇਵੇ।
Punjab ਸਰਕਾਰ ਨੂੰ 3 ਸਾਲ ਪੂਰੇ ਹੋ ਚੁੱਕੇ ਨੇ। ਹਾਲਾਂਕਿ Punjab ਸਰਕਾਰ ਕਹਿੰਦੀ ਹੋਈ ਜ਼ਰੂਰ ਨਜ਼ਰ ਆ ਰਹੀ ਕਿ ਅਸੀਂ ਕਰਪਸ਼ਨ ਤੇ ਵੀ ਕਿਤੇ ਨਾ ਕਿਤੇ ਹੱਥ ਜਿਹੜੇ ਨੇ ਉਹ ਟਾਈਟ ਕੀਤੇ ਹੋਏ ਨੇ, ਕਰਪਸ਼ਨ ਦੇ ਵਿਰੁੱਧ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ ਤੇ ਦੂਸਰੇ ਪਾਸੇ ਡਰੱਗਸ ਦੇ ਵਿਰੁੱਧ ਵੀ ਕਾਰਵਾਈ ਕੀਤੀ ਜਾ ਰਹੀ ਹੈ। ਤੇ ਸਾਡੇ ਨਾਲ ਅਰਵਿੰਦ ਸਰੀਨ ਜੀ ਮੌਜੂਦ ਨੇ, BJP ਦੇ ਆਗੂ ਨੇ। ਸਰ, ਸਰਕਾਰ ਕਹਿ ਰਹੀ ਹੈ ਕਿ ਅਸੀਂ ਕਰਪਸ਼ਨ ਰੋਕ ਦਿੱਤੀ, ਡਰੱਗ ਰੋਕ ਦਿੱਤੇ, ਕਾਨੂੰਨ ਵਿਵਸਥਾ ਠੀਕ ਕਰ ਦਿੱਤੀ, ਕਿੰਨਾ ਦੇਖਦੇ ਹੋ?
ਮੈਂ ਕਹਾਂਗਾ ਦਿਲ ਬਹਿਲਾਉਣ ਵਾਸਤੇ ਇਹ ਮਜ਼ਾਕ ਅੱਛਾ ਹੈ।
ਕਿੰਨਾ ਕੁ ਹੋਰ ਮਜ਼ਾਕ ਕਰੋਗੇ Punjab ਦੀ ਜਨਤਾ ਦੇ ਨਾਲ? Punjab ਦੀ ਜਨਤਾ ਜਾਣਦੀ ਹੈ ਕਿ ਅੱਜ ਕਾਨੂੰਨ ਵਿਵਸਥਾ ਕੀ ਹੈ, ਅੱਜ ਭ੍ਰਸ਼ਟਾਚਾਰ ਕਿਸ ਸੀਮਾ ਤੇ ਪਹੁੰਚ ਗਿਆ, ਅੱਜ Punjab ਦਾ ਕਾਨੂੰਨ ਵਿਵਸਥਾ ਕਿੱਥੇ ਖੜੀ ਹੈ। ਇਹ Punjab ਦੀ ਜਨਤਾ ਜਾਣਦੀ ਹੈ। ਕਿਹਨੂੰ ਮੂਰਖ ਬਣਾਉਣਾ ਚਾਹੁੰਦੇ ਹੋ?
Punjab ਸਰਕਾਰ ਵੱਲੋਂ ਲਗਾਤਾਰ ਪ੍ਰੈਸ ਕਾਨਫਰੰਸ ਕੀਤੀ ਜਾਂਦੀਆਂ ਨੇ, ਆਪਣੀਆਂ ਪ੍ਰਾਪਤੀਆਂ ਗਿਣਾਈਆਂ ਜਾਂਦੀਆਂ ਨੇ। ਅੱਜ BJP ਵੱਲੋਂ ਤੁਸੀਂ ਖੁਦ ਪ੍ਰੈਸ ਕਾਨਫਰੰਸ ਕੀਤੀ ਹੈ, ਉਹਦੇ ਵਿੱਚ ਕਾਫੀ ਭੇਦ ਖੋਲ੍ਹੇ ਨੇ।
ਦੇਖੋ, ਇਹ 3 ਸਾਲ ਦਾ ਜੇ ਆਪਾਂ ਨਿਚੋੜ ਕੱਢੀਏ ਨਾ, ਆਮ ਆਦਮੀ ਪਾਰਟੀ ਭਗਵੰਤ ਮਾਨ ਸਰਕਾਰ ਦੇ 3 ਸਾਲ ਨਾ ਵਿਕਾਸ, ਨਾ ਇਨਸਾਫ ਔਰ ਲੁੱਟ ਗਿਆ ਮੇਰਾ Punjab. ਸਿਵਾਏ Punjab ਨੂੰ ਲੁੱਟਣ ਦੇ ਕੁਛ ਨਹੀਂ ਕੀਤਾ। ਵਿਕਾਸ ਦੇ ਨਾਂ ਤੇ ਇੱਕ ਇੱਟ ਨਹੀਂ ਲਾਈ। ਲੋਕ ਤਰਾਹੀ ਤਰਾਹੀ ਕਰ ਰਹੇ ਨੇ, ਉਹਨਾਂ ਨੂੰ ਇਨਸਾਫ ਨਹੀਂ ਮਿਲ ਰਿਹਾ ਔਰ ਪੈਸੇ ਦੀ ਉਗਰਾਹੀ ਕਿਵੇਂ ਕਰਨੀ ਹੈ, Punjab ਨੂੰ ਲੁੱਟਣਾ ਕਿਵੇਂ ਹੈ, ਸਿਰਫ ਇਸ ਮੁੱਦੇ ਤੇ ਕੰਮ ਹੋ ਰਿਹਾ। ਕਿਉਂਕਿ ਉਹਨਾਂ ਨੂੰ ਪਤਾ ਹੈ ਗਲਤੀ ਨਾਲ ਲੋਕਾਂ ਨੇ 92 ਵਿਧਾਇਕ ਦੇ ਕੇ ਸਰਕਾਰ ਬਣਾਤੀ ਸੀ, ਦੁਬਾਰਾ ਬਣਾਉਣੀ ਨਹੀਂ, ਤੇ ਲੁੱਟ ਲਓ ਜਿੰਨਾ Punjab ਲੁੱਟ ਸਕਦੇ ਆਪਾਂ।
ਜੇਕਰ ਹੈਲਥ ਮਾਡਲ ਦੀ ਗੱਲ ਕਰੀਏ ਤਾਂ ਹੈਲਥ ਮਾਡਲ ਦੇ ਵਿੱਚ ਪਹਿਲਾਂ ਜਦੋਂ ਸਰਕਾਰ ਸੱਤਾ ਦੇ ਵਿੱਚ ਆਉਂਦੀ ਹੈ ਤਾਂ ਆਮ ਆਦਮੀ ਪਾਰਟੀ ਕਲੀਨਿਕ ਖੋਲ੍ਹੇ ਜਾਂਦੇ ਨੇ। ਫਿਲਹਾਲ ਉਹਨਾਂ ਦਾ ਨਾਮ ਹੁਣ ਚੇਂਜ ਕਰ ਦਿੱਤਾ ਗਿਆ, ਉਸ ਨੂੰ ਕਿਵੇਂ ਦੇਖਦੇ ਹੋ?
ਦੇਖੋ, ਗੱਲ ਇਹ ਹੈ ਕਿ ਆਮ ਆਦਮੀ ਪਾਰਟੀ ਨੇ ਵਾਅਦਾ ਕੀਤਾ ਸੀਗਾ ਕਿ ਅਸੀਂ 6000 ਆਮ ਆਦਮੀ ਕਲੀਨਿਕ ਖੋਲਾਂਗੇ। ਉਹਨਾਂ ਚੋਂ ਹੁਣ ਤੱਕ 881 ਖੋਲੇ ਸਨ। 628 ਐਸੇ ਕਲੀਨਿਕ ਸੀ ਜਿੱਥੇ ਕੇਂਦਰ ਕੋਲੋਂ ਪੈਸਾ ਆਇਆ ਸੀਗਾ ਪ੍ਰਾਇਮਰੀ ਹੈਲਥ ਸੈਂਟਰਸ ਨੂੰ ਅਪਗ੍ਰੇਡ ਕਰਨ ਵਾਸਤੇ। ਇਹਨੇ ਉਸ ਪੈਸੇ ਦੀ ਦੁਰਵਰਤੋਂ ਕਰਦੇ ਹੋਏ ਉਹਨੂੰ ਆਮ ਆਦਮੀ ਕਲੀਨਿਕ, ਪੁਰਾਣੇ ਕਲੀਨਿਕ ਸੀਗੇ, ਪੁਰਾਣੀਆਂ ਡਿਸਪੈਂਸਰੀਆਂ ਸੀਗੀਆਂ, ਉੱਥੇ ਆਮ ਆਦਮੀ ਪਾਰਟੀ ਦਾ ਬੋਰਡ ਚਿਪਕਾ ਦਿੱਤਾ। ਤੇ ਸੁਭਾਵਿਕ ਹੈ ਕਿ ਜਿਹੜਾ ਐਗਰੀਮੈਂਟ ਹੋਇਆ ਹੋਇਆ ਸੀਗਾ, ਕੇਂਦਰ ਸਰਕਾਰ ਨੇ ਪੁੱਛਣਾ ਬਈ ਪੈਸਾ ਭੇਜਿਆ ਕਿੱਥੇ ਲਾਇਆ, ਤੇ ਉਸ ਕਰਕੇ ਉਹਨਾਂ ਚੋਂ 881 ਚੋਂ 628 ਤੇ ਜਿਹੜੇ ਹੈਗੇ ਨੇ ਕੇਂਦਰ ਸਰਕਾਰ ਦੇ ਪੈਸੇ ਨਾਲ ਬਣੇ ਸੀ, ਉਹ ਤੇ ਆਯੁਸ਼ਮਾਨ ਆਰੋਗਿਆ ਕੇਂਦਰ ਬਣਾਉਣੇ ਪੈ ਗਏ। ਲੇਕਿਨ ਉਹਦੇ 'ਚ ਵੀ ਹੇਰਾਫੇਰੀ ਕਰਦੇ ਪਏ ਨੇ। ਬਾਹਰ ਦਾ ਬੋਰਡ ਤੇ ਲਾਤਾ ਆਯੁਸ਼ਮਾਨ ਆਰੋਗਿਆ ਕੇਂਦਰ, ਲੇਕਿਨ ਅੰਦਰ ਉਹੀ ਆਮ ਆਦਮੀ ਕਲੀਨਿਕ, ਭਗਵੰਤ ਮਾਨ ਦੀ ਫੋਟੋ, ਜਿਹੜੀ ਪਰਚੀ ਕੱਟਦੇ ਉਹ ਵੀ ਆਮ ਆਦਮੀ ਕਲੀਨਿਕ ਦੀ, ਸਾਰਾ ਕੁਝ ਉਹੀ ਕਰਦੇ ਪਏ ਨੇ। ਪੈਸਾ ਕੇਂਦਰ ਦਾ, ਵਾਹ ਵਾਹੀ ਆਪਣੀ।
ਤਾਂ BJP ਵੱਲੋਂ ਐਕਸ਼ਨ ਕਿਉਂ ਨਹੀਂ ਲਿੱਤਾ ਜਾ ਰਿਹਾ?
ਮੈਂ ਹੀ ਕਹਿ ਰਿਹਾ, ਜੋ ਐਕਸ਼ਨ ਤੇ ਲਿੱਤਾ ਗਿਆ ਸੀਗਾ, BJP ਵੱਲੋਂ ਐਕਸ਼ਨ ਲਿੱਤਾ ਗਿਆ ਸੀ, ਨੈਸ਼ਨਲ ਹੈਲਥ ਮਿਸ਼ਨ ਦਾ ਪੈਸਾ ਰੁਕ ਗਿਆ ਸੀ। ਜਿਹੜੇ ਪੈਸੇ ਵਾਸਤੇ ਅਸੀਂ ਲੋਕਾਂ ਦੇ ਇਲਾਜ ਵਾਸਤੇ ਤੁਹਾਨੂੰ ਪੈਸਾ ਭੇਜ ਰਹੇ ਹਾਂ, ਟੀਬੀ ਸੈਂਟਰ ਬਣਾਉਣ ਵਾਸਤੇ ਭੇਜ ਰਹੇ ਹਾਂ, ਡਾਇਗਨੋਸਟਿਕ ਸੈਂਟਰ ਬਣਾਉਣ ਵਾਸਤੇ ਭੇਜ ਰਹੇ ਹਾਂ, ਤੁਹਾਨੂੰ ਮਸ਼ੀਨਾਂ ਲੈਣ ਵਾਸਤੇ ਪੈਸਾ ਭੇਜ ਰਹੇ ਹਾਂ, ਤੁਸੀਂ ਪੈਸਾ ਲਗਾਉਂਦੇ ਹੀ ਨਹੀਂ ਪਏ। ਹੁਣ ਇਹ ਜਾ ਕੇ ਮਾਫੀ ਮੰਗ ਕੇ ਆਏ ਸੀਗੇ ਕਿ ਸਾਡੇ ਕੋਲ ਗਲਤੀ ਹੋ ਗਈ ਜੀ।
ਲੇਕਿਨ ਫਿਰ ਧੋਖਾ, ਕਿਉਂਕਿ ਇਹਨਾਂ ਜਨਮ ਹੀ ਧੋਖਾ ਦੇਣ ਵਾਸਤੇ ਹੋਇਆ, ਚਾਹੇ Punjab ਦੀ ਜਨਤਾ ਨੂੰ ਦੇਣ, ਚਾਹੇ ਦੇਸ਼ ਦੀ ਜਨਤਾ ਨੂੰ ਦੇਣ। ਧੋਖੇ ਦੀ ਰਾਜਨੀਤੀ ਦੇ ਇਲਾਵਾ ਇਹਨਾਂ ਕੋਲ ਪੱਲੇ ਹੈ ਹੀ ਕੁਝ ਨਹੀਂਗਾ।
ਜੇਕਰ ਕਰਪਸ਼ਨ ਦੀ ਗੱਲ ਕੀਤੀ ਜਾਵੇ, ਕਿੰਨੀ ਕੁ ਕਰਪਸ਼ਨ ਰੁਕੀ? ਕਿਉਂਕਿ ਲਗਾਤਾਰ ਕਹਿ ਰਹੇ ਨੇ ਕਿ ਭ੍ਰਿਸ਼ਟਾਚਾਰ ਦੇ ਖਿਲਾਫ ਅਸੀਂ ਕਾਰਵਾਈ ਕਰ ਰਹੇ ਹਾਂ, ਗ੍ਰਿਫਤਾਰੀਆਂ ਵੀ ਹੋ ਰਹੀਆਂ ਤੇ ਨੌਕਰੀ ਤੋਂ ਵੀ ਬਰਖਾਸਤ ਕੀਤਾ ਜਾ ਰਿਹਾ।
ਮੈਨੂੰ ਇਹ ਦੱਸ ਦਿਓ, ਵਿਜੇ ਸਿੰਗਲਾ ਤੇ ਭ੍ਰਸ਼ਟਾਚਾਰ ਦਾ ਇਲਜ਼ਾਮ ਕਿਹਨੇ ਲਗਾਇਆ ਸੀ? ਭਗਵੰਤ ਮਾਨ ਨੇ ਲਗਾਇਆ ਸੀ ਨਾ। ਤੇ ਉਹ ਤੇ ਹੁਣ ਭਗਵੰਤ ਮਾਨ ਦੇ ਸੱਜੇ ਔਰ ਖੱਬੇ ਬੈਠਦਾ, ਉਹਨੂੰ ਪਾਰਟੀ ਚੋਂ ਨਹੀਂ ਕੱਢਿਆ। ਉਹ ਅਰਵਿੰਦ ਕੇਜਰੀਵਾਲ ਦੇ ਸੱਜੇ ਖੱਬੇ ਬੈਠਦਾ। ਫਿਰ ਫੌਜਾ ਸਿੰਘ ਸਰਾਰੀ ਮੰਤਰੀ ਮੰਡਲ ਚੋਂ ਕੱਢਤਾ, ਕਿਹੜਾ ਪਰਚਾ ਦਰਜ ਕੀਤਾ ਉਹਦੇ ਭ੍ਰਸ਼ਟਾਚਾਰ ਦਾ? ਅਮਿਤ ਰਤਨ ਸ਼ਰੇਆਮ ਫੜਿਆ ਗਿਆ, ਕੀ ਕੀਤਾ ਉਹਦਾ? ਤੁਸੀਂ ਹੋਰ ਛੱਡੋ, ਆ ਸੰਗਰੂਰ ਦਾ ਨਰਿੰਦਰ ਕੌਰ ਦਾ ਐਲੀਗੇਸ਼ਨ ਅਸੀਂ ਨਹੀਂ ਲਗਾ ਰਹੇ। ਇਹ ਤੇ ਜਿਹੜਾ ਹੈਗਾ ਵਾ ਦੋਸ਼ ਲਾ ਰਹੇ ਨੇ 35 ਲੱਖ ਦਾ ਆਮ ਆਦਮੀ ਪਾਰਟੀ ਦੇ ਸੀਨੀਅਰ ਨੇਤਾ ਕਿ ਮੇਰੇ ਨਾਲ ਐਮਐਲਏ ਦਾ 35 ਲੱਖ ਦੇ ਵਿੱਚ ਯੂਨੀਅਨ ਦੀ ਪ੍ਰਧਾਨਗੀ ਦਾ, ਟਰੱਕ ਯੂਨੀਅਨ ਦੀ ਪ੍ਰਧਾਨਗੀ ਦਾ ਸੌਦਾ ਹੋਇਆ ਸੀ, ਦੂਜੇ ਨੇ 50 ਦੇ ਦਿੱਤਾ, ਮੈਨੂੰ ਵਾਪਸ ਕਰ ਦਿੱਤੇ 35। ਅਸੀਂ ਤਾਂ ਨਹੀਂ ਲਾਇਆ ਐਲੀਗੇਸ਼ਨ, ਆਮ ਆਦਮੀ ਪਾਰਟੀ ਦੇ ਸੀਨੀਅਰ ਨੇਤਾ ਨੇ ਲਾਇਆ। ਤੇ ਮੈਨੂੰ ਇੱਕ ਚੀਜ਼ ਦਾ ਜਵਾਬ ਦਿਓ, ਜੇ ਇੱਕ ਸ਼ਹਿਰ ਦੀ ਟਰੱਕ ਯੂਨੀਅਨ 50 ਲੱਖ 'ਚ ਵਿਕਦੀ ਹੈ, ਆਮ ਆਦਮੀ ਪਾਰਟੀ ਦੇ ਐਮਐਲਏ ਵੇਚਦੇ ਪਏ ਨੇ, ਤੇ ਪੂਰੇ Punjab ਦੀਆਂ ਟਰੱਕ ਯੂਨੀਅਨਾਂ ਕਿੰਨੇ ਹਜ਼ਾਰਾਂ ਕਰੋੜ ਵਿੱਚ ਵਿਕੀਆਂ ਨੇ? ਇਹਦਾ ਜਵਾਬ ਭਗਵੰਤ ਮਾਨ ਦੇਵੇ।
ਜੇਕਰ ਅਰਵਿੰਦ ਕੇਜਰੀਵਾਲ ਦੀ ਗੱਲ ਕਰੀਏ, ਅਰਵਿੰਦ ਕੇਜਰੀਵਾਲ ਵੀ ਦੌਰੇ ਦੇ ਉੱਤੇ ਅੱਜ Punjab ਦੇ ਵਿੱਚ ਆਏ ਹੋਏ ਨੇ ਤੇ BJP ਦੇ ਸੀਨੀਅਰ ਆਗੂ ਨਾਲ ਵੀ ਮਿਲਿਆ ਜਾ ਰਿਹਾ।
ਮੈਂ ਪਹਿਲਾਂ ਭਗਵੰਤ ਮਾਨ ਜੀ ਨੂੰ ਪੁੱਛਣਾ ਚਾਹਾਂਗਾ, ਤੁਸੀਂ Punjab, ਪੰਜਾਬੀ ਔਰ ਪੰਜਾਬੀਅਤ ਨੂੰ ਤੇ ਅਰਵਿੰਦ ਕੇਜਰੀਵਾਲ ਕੋਲ ਗਿਰਵੀ ਰੱਖ ਆਏ ਸੀ, ਹੁਣ Punjab ਨੂੰ ਹੋਰ ਕਿੰਨਾ ਕੁ ਸ਼ਰਮਿੰਦਾ ਕਰੋਗੇ? ਦਿੱਲੀ ਦੀ ਜਨਤਾ ਨੇ ਜਿਸ ਵਿਅਕਤੀ ਨੂੰ ਰਿਜੈਕਟ ਕਰਕੇ ਰੱਖ ਦਿੱਤਾ ਔਰ ਉਹਨਾਂ ਦੇ ਮੁਤਾਬਕ ਅਰਵਿੰਦ ਕੇਜਰੀਵਾਲ ਦੇ ਦੁਆਰਾ ਮੰਗੇ ਰੈਫਰੈਂਡਮ ਦੇ ਉੱਤੇ ਦਿੱਲੀ ਦੀ ਜਨਤਾ ਨੇ ਮੋਹਰ ਲਾ ਦਿੱਤੀ ਕਿ ਅਰਵਿੰਦ ਕੇਜਰੀਵਾਲ ਭ੍ਰਸ਼ਟਾਚਾਰੀ ਹੈ, ਆਮ ਆਦਮੀ ਪਾਰਟੀ ਭ੍ਰਸ਼ਟਾਚਾਰੀ ਹੈ। ਔਰ ਮੁੱਖ ਮੰਤਰੀ ਛੱਡੋ, ਐਮਐਲਏ ਛੱਡੋ, ਨਾ ਮੰਤਰੀ ਛੱਡਿਆ ਨਾ ਸੰਤਰੀ ਛੱਡਿਆ, ਦੁੱਧ ਚੋਂ ਮੱਖੀ ਵਾਂਗਰ ਕੱਢ ਕੇ ਅਰਵਿੰਦ ਕੇਜਰੀਵਾਲ ਨੂੰ ਬਾਹਰ ਕੱਢ ਦਿੱਤਾ ਦਿੱਲੀ ਦੀ ਜਨਤਾ ਨੇ। ਔਰ Punjab ਚ ਆ ਕੇ ਉਹਨੇ ਕੀ ਕਿਹਾ ਸੀਗਾ ਕਿ ਮੈਂ ਜਿਹੜੇ ਵਾਅਦੇ ਕਰ ਰਿਹਾ ਹਾਂ, ਚਾਹੇ ਭੈਣਾਂ ਦਾ 1000 ਰੁਪਏ ਮਹੀਨੇ ਦਾ ਹੋਵੇ, ਚਾਹੇ ਕਿਸਾਨਾਂ ਤੋਂ ਐਮਐਸਪੀ ਤੇ ਫਸਲ ਖਰੀਦਣ ਦਾ ਵਾਅਦਾ ਹੋਵੇ, ਚਾਹੇ ਸੈਂਡ ਮਾਫੀਆ ਖਤਮ ਕਰਨ ਦੀ ਗੱਲ ਹੋਵੇ, ਚਾਹੇ ਡਰੱਗ ਮਾਫੀਆ ਖਤਮ ਕਰਨ ਦੀ ਗੱਲ ਹੋਵੇ, ਚਾਹੇ ਸਿਹਤ ਸੁਵਿਧਾਵਾਂ ਨੂੰ ਅੱਛਾ ਬਣਾਉਣ ਦੀ ਗੱਲ ਹੋਵੇ, ਚਾਹੇ ਸਕੂਲਾਂ ਦੇ ਪੱਧਰ ਨੂੰ ਉੱਪਰ ਚੱਕਣ ਦੀ ਗੱਲ ਹੋਵੇ ਕਿ ਮੇਰੇ ਕੋਲ ਪਲੈਨਡ ਤਰੀਕੇ ਨਾਲ ਮੈਂ ਸਾਰਾ ਪਤਾ ਕਰ ਲਿਆ, ਇੱਥੇ ਸਿੱਧਾ 54,000 ਕਰੋੜ ਰੁਪਈਆ ਜਿਹੜਾ ਹੈਗਾ ਵਾ, 20,000 ਕਰੋੜ ਰੁਪਈਆ ਲੈਂਡ ਮਾਈਨਿੰਗ ਦਾ ਤੇ 34,000 ਕਰੋੜ ਰੁਪਈਆ ਭ੍ਰਸ਼ਟਾਚਾਰ ਦਾ, 54,000 ਕਰੋੜ ਰੁਪਈਆ ਹਰ ਸਾਲ ਦਾ ਮੈਂ ਸਰਕਾਰ ਦੇ ਖਜ਼ਾਨੇ ਚ ਆਊਗਾ। 3 ਸਾਲ ਹੋ ਗਏ, ਕਿੰਨਾ ਬਣ ਗਿਆ? 1,62,000 ਕਰੋੜ ਹੋ ਗਿਆ। ਉਹ 1,62,000 ਕਰੋੜ ਕਿਹਦੇ ਕੋਲ ਗਿਆ? Punjab ਦੀ ਜਨਤਾ ਪੁੱਛਦੀ ਹੈ ਬਈ। ਅਰਵਿੰਦ ਕੇਜਰੀਵਾਲ ਜੀ, Punjab ਚ ਆਏ ਹੋ, ਦੱਸੋ Punjab ਦੀ ਜਨਤਾ ਨੂੰ ਕਿ 20,000 ਕਰੋੜ, 34,000 ਕਰੋੜ, 54,000 ਕਰੋੜ ਰੁਪਏ ਹਰ ਸਾਲ ਦਾ ਕਿਹਦੇ ਕੋਲ ਜਾ ਰਿਹਾ? ਤੁਸੀਂ ਲੈ ਕੇ ਜਾ ਰਹੇ ਹੋ, ਭਗਵੰਤ ਮਾਨ ਲੈ ਕੇ ਜਾ ਰਿਹਾ ਹੈ, ਆਮ ਆਦਮੀ ਪਾਰਟੀ ਲੈ ਕੇ ਜਾ ਰਹੀ ਹੈ ਕਿ ਤੁਹਾਡੇ ਮੰਤਰੀ ਸੰਤਰੀ ਲੈ ਕੇ ਜਾ ਰਹੇ ਨੇ? ਅੱਜ ਆਏ ਹੋ Punjab ਦੇ ਵਿੱਚ ਤੇ ਇਹ ਦੱਸੋ, ਉਹ 54,000 ਕਰੋੜ ਰੁਪਈਆ ਸਾਲ ਦਾ ਕਿੱਥੇ ਹੈ? ਖਜ਼ਾਨੇ 'ਚ ਆਇਆ ਨਹੀਂ, ਉਲਟਾ 1,25,000 ਕਰੋੜ ਦਾ ਕਰਜ਼ਾ Punjab ਨੇ ਲੈ ਲਿਆ।